ਜੈਫਰੀ Epstein ਦੀ ਸਾਥਣ ਅ, ਜੋ ਕਿ ਇਸ ਟਾਈਮ ਸਜ਼ਾ ਕੱਟ ਰਹੀ ਆ ਗੈਸਲੇਨ ਮੈਕਸਵੈਲ, ਉਸ ਦੇ ਨਾਲ ਟੈਨੇਸੀ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਦੇ ਜਿਹੜੇ ਆਫੀਸਰਸ ਆ, ਅਧਿਕਾਰੀ ਆ, ਉਹਨਾਂ ਦੀ ਜਿਹੜੀ ਮੀਟਿੰਗ ਆ ਉਹ ਅ, ਹੋਈ ਹੈਗੀ ਆ। ਸੋ ਵੀਹ ਸਾਲ ਦੀ ਸਜ਼ਾ ਜਿਹੜੀ ਇਸ ਟਾਈਮ ਕੱਟ ਰਹੀ ਆ ਇਹ ਸੈਕਸ ਟ੍ਰੈਫਿਕਿੰਗ ਤੇ ਹੋਰ ਜਿਹੜੇ ਕ੍ਰਾਈਮਸ ਆ ਉਹਨਾਂ ਦੇ ਅ, ਬਾਬਤ। ਕੱਲ ਵਾਸ਼ਿੰਗਟਨ, ਸੌਰੀ, ਜਿਹੜੇ ਵਾਲ ਸਟਰੀਟ ਜਰਨਲ ਆ, ਉਹਨਾਂ ਨੇ ਇਹ ਅ, ਜਿਹੜਾ ਉਹ ਅ, ਦੱਸਿਆ ਸੀਗਾ ਵੀ ਅ, ਜਿਹੜੇ ਅਟਾਰਨੀ ਜਨਰਲ ਪੈਮ ਬੌਂਡੀ ਆ, ਉਹਨਾਂ ਨੇ ਪਹਿਲਾਂ ਹੀ ਟਰੰਪ ਹੁਣਾਂ ਨੂੰ ਜਾਣਕਾਰੀ ਦੇ ਦਿੱਤੀ ਸੀ, ਦੱਸ ਦਿੱਤਾ ਸੀਗਾ ਵੀ ਅ, ਭਾਈ ਵੀ ਅ, ਜਿਹੜਾ ਤੁਹਾਡਾ ਨਾਮ ਆ, ਟਰੰਪ ਹੁਣਾਂ ਦਾ ਨਾਮ ਆ, ਇਹਨਾਂ ਫਾਈਲਸ ਦੇ ਵਿੱਚ ਇੱਕ ਵਾਰੀ ਨਹੀਂ ਜ਼ਿਆਦਾ ਵਾਰ ਵੀ ਜਿਹੜਾ ਉਹ ਮੈਂਸ਼ਨ ਹੈਗਾ ਆ। ਸੋ ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹ ਮਈ ਮਹੀਨੇ ਦੀ ਗੱਲ ਦੱਸੀ ਜਿਹੜੀ ਉਹ ਜਾ ਰਹੀ ਆ, ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਿਆ ਸੀ D O J ਤੇ F B I ਨੇ ਕਿਹਾ ਸੀਗਾ ਵੀ Epstein ਫਾਈਲਸ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਗ੍ਰੈਂਡ ਜਿਊਰੀ ਦੇ ਜਿਹੜੇ ਦਸਤਾਵੇਜ਼ ਆ ਉਹ ਜਨਤਕ ਕਰਨ ਦੇ ਲਈ ਰਾਸ਼ਟਰਪਤੀ ਟਰੰਪ ਨੇ ਪੈਮ ਬੌਂਡੀ ਹੁਣਾਂ ਨੂੰ ਅ, ਆਖਿਆ ਸੀਗਾ, ਪਰ ਉਸ ਦੇ ਅ, ਜਿਹੜੇ ਅ, ਬਾਵਜੂਦ ਆਪਾਂ ਦੇਖਿਆ ਵੀ ਅ, ਜਿਹੜੇ ਇੱਕ ਜੱਜ ਆ ਉਹਨਾਂ ਨੇ ਉਸ ਗ੍ਰੈਂਡ ਜਿਊਰੀ ਦੇ ਦਸਤਾਵੇਜ਼, ਉਹ ਇਨਫੋਰਮੇਸ਼ਨ ਉਸ ਨੂੰ ਜਨਤਕ ਕਰਨ ਤੋਂ ਅ, ਜਿਹੜਾ ਉਹ ਇਨਕਾਰ ਕਰ ਦਿੱਤਾ ਸੀਗਾ। ਉਹਨਾਂ ਨੇ ਆਗਿਆ ਜਿਹੜੀ ਉਹ ਨਹੀਂ ਸੀ ਸ- ਦਿੱਤੀ। ਸੋ ਇਹ ਅ, ਜਿਹੜੀ ਹੁਣ ਮੀਟਿੰਗ ਇਸ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਵਾਲੇ ਕੀ ਜਿਹੜੀ ਗੱਲਬਾਤ ਆ ਇਸ ਦੇ ਵਿੱਚ ਕੱਢਣਗੇ, ਕੀ ਕੋਈ ਕਲਾਇੰਟ ਲਿਸਟ ਹੈਗੀ ਆ, ਨਹੀਂ ਹੈਗੀ ਆ, ਕਿਸ ਤਰੀਕੇ ਦੇ ਨਾਲ ਆ, ਉਹ ਸਾਰੀਆਂ ਚੀਜ਼ਾਂ ਇਸ ਟਾਈਮ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਆ, ਅ, ਚਰਚਾ ਜਿਹੜੀ ਉਹ ਚੱਲ ਰਹੀ ਆ ਉਸ ਪਰ। ਟਰੰਪ ਹੁਣੀ ਕਲਾਇੰਟ ਲਿਸਟ ਨੂੰ ਦੱਬ ਰਹੇ ਆ, ਉਹ ਅ, ਉਸ ਦੀ ਬਾਰੇ ਜਿਹੜੀ ਚਰਚਾ ਆ ਉਹ ਨਹੀਂ ਕਰਨਾ ਚਾਹੁੰਦੇ। ਇਨਫੈਕਟ ਕੱਲ ਇੱਕ ਥਾਂ ਦੇ ਉੱਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਵੀ ਜਦੋਂ ਕੋਈ ਜੈਫਰੀ Epstein ਦੀ ਕਲਾਇੰਟ ਲਿਸਟ ਦੀ ਗੱਲ ਕਰੇ ਤਾਂ ਓਬਾਮਾ ਦਾ ਜਿਹੜਾ ਉਹ ਨਾਂ ਲੈ ਲਿਓ ਵੀ ਉਹਨੇ ਟਰੀਜਨ ਕੀਤੀ ਸੀ, ਤੇ ਉਹ ਵਾਲੀ ਗੱਲ ਜਿਹੜੀ ਉਹ ਤੁਸੀਂ ਬਾਰ-ਬਾਰ ਜਿਹੜੀ ਆਪਣੇ ਵੱਲੋਂ ਕਰੀ ਜਾਇਓ। ਤੁਲਸੀ ਗਾਬੜ ਨੇ ਅ, ਬੀਤੇ ਦਿਨਾਂ ਦੇ ਵਿੱਚ ਇਹ ਅ, ਅ, ਜਿਹੜੇ ਦੋਸ਼ ਆ ਰਾ- ਸਾਬਕਾ ਰਾਸ਼ਟਰਪਤੀ ਅ, ਬਰਾਕ ਓਬਾਮਾ ਹੁਣਾਂ ਦੇ ਉੱਤੇ ਟਰੀਜਨ ਦੇ ਜਿਹੜੇ ਉਹ ਲਾਏ ਹੈਗੇ ਆ। ਸੋ ਅ, ਟੈਡ ਕਰੂਜ਼ ਤੇ ਹੋਰ ਕਈ ਜਿਹੜੇ ਅ, ਅ, ਹੈਗੇ ਨੇ ਰਿਪਬਲਿਕਨਸ ਵੀ ਤੇ ਹੋਰ ਵੀ ਉਸ ਪਾਸੇ ਵੱਲ ਦੇ ਆ, ਅ, ਉਹ ਕਹਿੰਦੇ ਵੀ ਲੱਗਦਾ ਨਹੀਂ ਵੀ ਇਸ ਦੇ ਵਿੱਚ ਕੋਈ ਪ੍ਰੋਸੀਕਿਊਸ਼ਨ ਅੱਗੇ ਅ, ਜਿਹੜੀ ਉਹ ਵੱਧ ਸਕਦੀ ਆ। ਸੋ ਕਲਾਇੰਟ ਲਿਸਟ ਦੇ ਮਾਮਲੇ ਦੇ ਵਿੱਚ ਟਰੰਪ ਹੁਣੀ ਜਿਹੜੀ ਉਹ ਅ, ਫਸ ਰਹੇ ਨੇ, ਪਰ ਇਦਾਂ ਦੇ ਕਈ ਮਾਮਲਿਆਂ ਦੇ ਵਿੱਚ ਪਹਿਲਾਂ ਵੀ ਜਿਹੜੇ ਉਹ ਫਸ ਚੁੱਕੇ ਆ। ਲੋਕਾਂ ਦੀ ਹਾਜ਼ਮਾ ਸ਼ਕਤੀ ਕਾਫੀ ਤੇਜ਼ ਆ, ਸੋ ਇਦਾਂ ਦੀਆਂ ਗੱਲਾਂ ਨੂੰ ਉਹ ਜਿਹੜਾ ਅਕਸਰ ਹੀ ਟਰੰਪ ਹੁਣਾਂ ਨਾਲ ਜਿਹੜੀਆਂ ਜੁੜੀਆਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਜਾਂਦੇ ਨੇ।